ਅਦਾਕਾਰਾ ਤੇ MP Kangana Ranaut ਵੱਲੋਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਬਾਰੇ ਕੀਤੇ ਟਵੀਟ 'ਤੇ ਬਵਾਲ ਮਚ ਗਿਆ। ਪਾਰਟੀ ਵੀ ਉਸ ਤੋਂ ਨਾਰਾਜ਼ ਹੋ ਗਈ ਹੈ ਤੇ ਉਹਨਾਂ ਨੇ ਤੁਰੰਤ ਇਹ ਟਵੀਟ ਡਿਲੀਟ ਕਰਵਾ ਦਿੱਤਾ। ਦਰਅਸਲ ਬੀਤੇ ਦਿਨੀ ਟਰੰਪ ਨੇ ਐਪਲ ਵੱਲੋਂ ਭਾਰਤ 'ਚ ਨਿਰਮਾਣ ਕਰਨ ਨੂੰ ਲੈ ਕੇ ਦਿੱਤੇ ਬਿਆਨ 'ਤੇ ਇਤਰਾਜ਼ ਪ੍ਰਗਟਾਇਆ ਸੀ, ਜਿਸ 'ਤੇ Kangana Ranaut ਨੇ ਪ੍ਰਤੀਕਿਰਿਆ ਦਿੰਦਿਆਂ ਕਿਹਾ, ਇਸ ਪਿਆਰ ਦੇ ਨੁਕਸਾਨ ਦਾ ਕੀ ਕਾਰਨ ਹੋ ਸਕਦਾ ਹੈ? ਉਹ ਅਮਰੀਕੀ ਰਾਸ਼ਟਰਪਤੀ ਨੇ, ਪਰ ਦੁਨੀਆ ਦੇ ਸਭ ਤੋਂ ਪਿਆਰੇ ਨੇਤਾ ਭਾਰਤੀ ਪ੍ਰਧਾਨ ਮੰਤਰੀ ਨੇ। ਟਰੰਪ ਦਾ ਦੂਜਾ ਕਾਰਜਕਾਲ ਹੈ, ਪਰ ਭਾਰਤੀ ਪ੍ਰਧਾਨ ਮੰਤਰੀ ਦਾ ਤੀਜਾ ਕਾਰਜਕਾਲ। ਬਿਨਾਂ ਸ਼ੱਕ ਟਰੰਪ ਅਲਫਾ ਮਰਦ ਨੇ, ਪਰ ਸਾਡਾ ਪ੍ਰਧਾਨ ਮੰਤਰੀ ਸਭ ਅਲਫਾ ਮਰਦਾਂ ਦਾ ਬਾਪ ਹੈ। ਤੁਹਾਡਾ ਕੀ ਖਿਆਲ ਹੈ? ਇਹ ਨਿੱਜੀ ਈਰਖਾ ਹੈ ਜਾਂ ਕੂਟਨੀਤਿਕ ਅਸੁਰੱਖਿਆ? ਜਿਸ ਤੋਂ ਬਾਅਦ ਬੀਜੇਪੀ ਦੇ ਰਾਸ਼ਟਰੀ ਪ੍ਰਧਾਨ JP Nadda ਨੇ ਕੰਗਨਾ ਤੋਂ ਇਹ ਪੋਸਟ ਡਿਲੀਟ ਕਰਵਾ ਦਿੱਤੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ Kangana Ranaut ਨੇ ਇੱਕ ਹੋਰ ਟਵੀਟ ਕਰਦਿਆਂ ਕਿਹਾ, ਸਤਿਕਾਰਯੋਗ ਰਾਸ਼ਟਰੀ ਪ੍ਰਧਾਨ JP Nadda ਨੇ ਮੈਨੂੰ ਫੋਨ ਕੀਤਾ ਤੇ ਟਰੰਪ ਦੁਆਰਾ ਐਪਲ ਦੇ CEO Tim cook ਨੂੰ ਭਾਰਤ 'ਚ ਨਿਰਮਾਣ ਨਾ ਕਰਨ ਲਈ ਕਹਿਣ ਸੰਬੰਧੀ ਪੋਸਟ ਕੀਤੇ ਗਏ ਟਵੀਟ ਨੂੰ ਡਿਲੀਟ ਕਰਵਾ ਦਿੱਤਾ। ਮੈਨੂੰ ਆਪਣੀ ਉਹ ਬਹੁਤ ਨਿੱਜੀ ਰਾਏ ਪੋਸਟ ਕਰਨ 'ਤੇ ਅਫਸੋਸ ਹੈ। ਨਿਰਦੇਸ਼ਾਂ ਅਨੁਸਾਰ ਮੈਂ ਇਸ ਨੂੰ ਤੁਰੰਤ ਇੰਸਟਾਗ੍ਰਾਮ ਤੋਂ ਵੀ ਡਿਲੀਟ ਕਰ ਦਿੱਤਾ। ਅਦਾਕਾਰਾ ਤੇ MP Kangana Ranaut ਵੱਲੋਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਬਾਰੇ ਕੀਤੇ ਟਵੀਟ 'ਤੇ ਬਵਾਲ ਮਚ ਗਿਆ। ਪਾਰਟੀ ਵੀ ਉਸ ਤੋਂ ਨਾਰਾਜ਼ ਹੋ ਗਈ ਹੈ ਤੇ ਉਹਨਾਂ ਨੇ ਤੁਰੰਤ ਇਹ ਟਵੀਟ ਡਿਲੀਟ ਕਰਵਾ ਦਿੱਤਾ। ਦਰਅਸਲ ਬੀਤੇ ਦਿਨੀ ਟਰੰਪ ਨੇ ਐਪਲ ਵੱਲੋਂ ਭਾਰਤ 'ਚ ਨਿਰਮਾਣ ਕਰਨ ਨੂੰ ਲੈ ਕੇ ਦਿੱਤੇ ਬਿਆਨ 'ਤੇ ਇਤਰਾਜ਼ ਪ੍ਰਗਟਾਇਆ ਸੀ, ਜਿਸ 'ਤੇ Kangana Ranaut ਨੇ ਪ੍ਰਤੀਕਿਰਿਆ ਦਿੰਦਿਆਂ ਕਿਹਾ, ਇਸ ਪਿਆਰ ਦੇ ਨੁਕਸਾਨ ਦਾ ਕੀ ਕਾਰਨ ਹੋ ਸਕਦਾ ਹੈ? ਉਹ ਅਮਰੀਕੀ ਰਾਸ਼ਟਰਪਤੀ ਨੇ, ਪਰ ਦੁਨੀਆ ਦੇ ਸਭ ਤੋਂ ਪਿਆਰੇ ਨੇਤਾ ਭਾਰਤੀ ਪ੍ਰਧਾਨ ਮੰਤਰੀ ਨੇ। ਟਰੰਪ ਦਾ ਦੂਜਾ ਕਾਰਜਕਾਲ ਹੈ, ਪਰ ਭਾਰਤੀ ਪ੍ਰਧਾਨ ਮੰਤਰੀ ਦਾ ਤੀਜਾ ਕਾਰਜਕਾਲ। ਬਿਨਾਂ ਸ਼ੱਕ ਟਰੰਪ ਅਲਫਾ ਮਰਦ ਨੇ, ਪਰ ਸਾਡਾ ਪ੍ਰਧਾਨ ਮੰਤਰੀ ਸਭ ਅਲਫਾ ਮਰਦਾਂ ਦਾ ਬਾਪ ਹੈ। ਤੁਹਾਡਾ ਕੀ ਖਿਆਲ ਹੈ? ਇਹ ਨਿੱਜੀ ਈਰਖਾ ਹੈ ਜਾਂ ਕੂਟਨੀਤਿਕ ਅਸੁਰੱਖਿਆ? ਜਿਸ ਤੋਂ ਬਾਅਦ ਬੀਜੇਪੀ ਦੇ ਰਾਸ਼ਟਰੀ ਪ੍ਰਧਾਨ JP Nadda ਨੇ ਕੰਗਨਾ ਤੋਂ ਇਹ ਪੋਸਟ ਡਿਲੀਟ ਕਰਵਾ ਦਿੱਤੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ Kangana Ranaut ਨੇ ਇੱਕ ਹੋਰ ਟਵੀਟ ਕਰਦਿਆਂ ਕਿਹਾ, ਸਤਿਕਾਰਯੋਗ ਰਾਸ਼ਟਰੀ ਪ੍ਰਧਾਨ JP Nadda ਨੇ ਮੈਨੂੰ ਫੋਨ ਕੀਤਾ ਤੇ ਟਰੰਪ ਦੁਆਰਾ ਐਪਲ ਦੇ CEO Tim cook ਨੂੰ ਭਾਰਤ 'ਚ ਨਿਰਮਾਣ ਨਾ ਕਰਨ ਲਈ ਕਹਿਣ ਸੰਬੰਧੀ ਪੋਸਟ ਕੀਤੇ ਗਏ ਟਵੀਟ ਨੂੰ ਡਿਲੀਟ ਕਰਵਾ ਦਿੱਤਾ। ਮੈਨੂੰ ਆਪਣੀ ਉਹ ਬਹੁਤ ਨਿੱਜੀ ਰਾਏ ਪੋਸਟ ਕਰਨ 'ਤੇ ਅਫਸੋਸ ਹੈ। ਨਿਰਦੇਸ਼ਾਂ ਅਨੁਸਾਰ ਮੈਂ ਇਸ ਨੂੰ ਤੁਰੰਤ ਇੰਸਟਾਗ੍ਰਾਮ ਤੋਂ ਵੀ ਡਿਲੀਟ ਕਰ ਦਿੱਤਾ।